ਸਾਰੇ ਦੇਸ਼ ਵਾਸੀਆਂ ਨੂੰ 13 ਅਪ੍ਰੈਲ ਨੂੰ ਜਿਹੜਾ ਵਿਸਾਖੀ ਦਾ ਦਿਹਾੜਾ ਆ ਰਿਹਾ, ਇਸ ਦੇ ਸਬੰਧ ਵਿੱਚ ਮੈਂ ਸਾਰੇ ਭੈਣ ਭਰਾਵਾਂ ਨੂੰ, ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਪੇਸ਼ ਕਰਨਾ ਕਿ ਇਹ ਉਹ ਦਿਹਾੜਾ ਜਿਹਦੇ ਵਿੱਚ ਪੁਰਾਣੇ ਜ਼ਮਾਨੇ ਦੇ ਵਿੱਚ ਜਦੋਂ ਕਣਕਾਂ ਪੱਕਦੀਆਂ ਸੀ ਤੇ ਜ਼ਿਮੀਂਦਾਰ ਕਿਸਾਨ ਲੋਕ ਜਿਹੜੇ ਆ, ਉਹ 6 ਮਹੀਨਿਆਂ ਪਿੱਛੋਂ ਕਿਤੇ ਆਪਣੀ ਫਸਲ ਦਾ ਮੂੰਹ ਦੇਖਦੇ ਸੀ ਤੇ ਖੁਸ਼ੀਆਂ ਮਨਾਉਂਦੇ ਸੀ। ਤੇ 13 ਨੂੰ, ਵਿਸਾਖੀ ਵਾਲੇ ਦਿਨ ਇਹ ਭੰਗੜੇ ਪਾਉਂਦੇ ਸੀ, ਢੋਲ ਵਜਾਉਂਦੇ ਸੀ। ਜਿਸ ਤਰ੍ਹਾਂ ਸਾਡੇ ਲਾਗੇ ਪੰਡੋਰੀ ਧਾਮ ਹੈ, ਇਹ ਲਾਗੇ ਛਾਗੇ ਤੇ ਉੱਥੇ ਜਾ ਕੇ ਤੇ ਗਾਲੜੀ ਸਾਹਿਬ ਹੈ, ਟਾਹਲੀ ਸਾਹਿਬ ਜਿਹਨੂੰ ਕਹਿੰਦੇ ਆ, ਉੱਥੇ ਜਾ ਕੇ ਤੇ ਖੁਸ਼ੀਆਂ ਮਨਾਉਂਦੇ ਸੀ ਤੇ ਵਿਸਾਖੀ ਦਾ ਦਿਹਾੜਾ ਮਨਾਉਂਦੇ ਸੀ। ਵਿਸਾਖੀ ਦਾ ਪਰਵ ਜਿਹੜਾ, ਇਹ ਸਿੱਖ ਇਤਿਹਾਸ ਨਾਲ ਵੀ ਜੁੜਿਆ ਦਾ ਹੈ, ਕਿਉਂਕਿ ਇਹਦੇ ਵਿੱਚ ਵਿਸਾਖੀ ਵਾਲੇ ਦਿਨ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਜਿਹੜਾ ਗ੍ਰੰਥ ਸਾਹਿਬ, ਸੌਰੀ, ਜਿਹੜੇ ਸਿੱਖ ਸਾਜੇ ਸੀ ਪੰਜ ਪਿਆਰੇ, ਔਰ ਉਹਨਾਂ ਦੀ ਖੁਸ਼ੀ ਦੇ ਵਿੱਚ ਵੀ ਇਹ ਵਿਸਾਖੀ ਦਾ ਦਿਹਾੜਾ ਮਨਾਇਆ ਜਾਂਦਾ। ਖਾਸ ਕਰਕੇ ਪੰਜਾਬ ਦੇ ਵਿੱਚ ਇਹ ਬਹੁਤ ਮਸ਼ਹੂਰ ਦਿਹਾੜਾ 13 ਅਪ੍ਰੈਲ ਦਾ ਵਿਸਾਖੀ ਦਾ। ਵੈਸੇ ਤਾਂ 13, 14, 15 ਤੱਕ ਚੱਲਦੇ ਨੇ ਪ੍ਰੋਗਰਾਮ, 12 ਤੋਂ ਹੀ ਸ਼ੁਰੂ ਹੋ ਜਾਂਦੇ ਨੇ, ਪਰ 13 ਤਰੀਕ ਦਾ ਮਸ਼ਹੂਰ ਹੈ। 13 ਅਪ੍ਰੈਲ ਵਿਸਾਖੀ ਦਾ ਦਿਹਾੜਾ। 13 ਅਪ੍ਰੈਲ ਨੂੰ ਸਾਰੇ ਹੀ ਖੁਸ਼ੀਆਂ ਮਨਾਓ, ਵਧੀਆ ਤੋਂ ਵਧੀਆ ਆਪਣੇ ਖਾਣੇ ਖਾਓ ਤੇ ਪੁਸ਼ਾਕਾਂ ਪਾਓ, ਭੰਗੜੇ ਪਾਓ, ਖੁਸ਼ੀ ਮਨਾਓ, ਕਿਉਂਕਿ ਅੱਜ ਕੱਲ੍ਹ ਦਾ ਜੀਵਨ ਜਿਹੜਾ ਇੱਕ ਟੈਨਸ਼ਨ ਭਰਿਆ ਜੀਵਨ ਹੈ, ਪਰ ਇਹ ਜਿਹੜੇ ਦਿਨ ਤਿਉਹਾਰ ਬਣੇ ਨੇ, ਇਹ ਇੱਕ ਐਨਰਜੀ ਕ੍ਰੀਏਟ ਕਰਨ ਵਾਲੇ ਦਿਨ ਨੇ। ਇਹਨਾਂ ਨੂੰ ਦਿਨ ਮਨਾ ਕੇ ਆਪਣਾ ਜੀਵਨ ਸਫਲ ਬਣਾਓ। ਇਸ ਸਬੰਧ ਵਿੱਚ ਮੈਂ 13 ਅਪ੍ਰੈਲ ਦੇ ਸਬੰਧ 'ਚ ਵਿਸਾਖੀ ਦੇ ਦਿਹਾੜੇ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਪੇਸ਼ ਕਰਨਾ। ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਸਮਿਤੀ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਹੈ। Thank you very much.